ਇਹ ਮੁੱਲਾਪੁਰ ਦਾਖਾਂ ਦੇ ਲਾਗੇ ਪੈਂਦਾ ਹੈ ਗੁਰਦੁਆਰਾ। ਆਪ ਦਰਸ਼ਨ ਕਰੋ ਜੀ। ਇਹ ਮੁੱਲਾਪੁਰ ਦਾਖਾਂ ਦੇ ਲਾਗੇ ਗੁਰਦੁਆਰਾ ਪੈਂਦਾ ਹੈ, ਜੋ ਕਿ ਇਸ ਦਾ ਨਾਂ ਮੁਸ਼ਕਾਂ ਹੈ। ਇੱਥੇ ਸ਼ਹੀਦਾਂ ਸਿੰਘਾਂ ਦੀਆਂ, ਸ਼ਹੀਦ ਸਿੰਘ ਕੀਤੇ ਗਏ ਸੀਗੇ। ਇਹ ਉਹ ਗੁਰਦੁਆਰਾ ਹੈ, ਮੁੱਲਾਪੁਰ ਦੇ ਵਿੱਚ ਹੈ, ਪਿੰਡ ਮੁੱਲਾਪੁਰ ਦੇ ਵਿੱਚ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਆਪ ਦਰਸ਼ਨ ਕਰੋ ਜੀ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਮੁੱਲਾਪੁਰ ਦੇ ਵਿੱਚ ਹੈ, ਜੋ ਕਿ ਲੁਧਿਆਣੇ ਤੋਂ ਜਗਰਾਵਾਂ ਨੂੰ ਜੋ ਰੋਡ ਜਾਂਦਾ ਹੈ, ਉਸ ਰੋਡ ਦੇ ਉੱਪਰ ਹੈ, ਥੋੜ੍ਹਾ ਸਾਈਡ ਤੇ ਹੈ ਅੰਦਰ, ਪਿੰਡ ਮੁੱਲਾਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।